ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਾਂਜੀ ਖਾਲਸਾ।
ਰਾਜਦੇਵ ਸਿੰਘ ਖਾਲਸਾ, ਸਾਬਕਾ ਮੈਂਬਰ ਪਾਰਲੀਮੈਂਟ ਤੇ ਐਡਵੋਕੇਟ।
ਹਾਂਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਇਹਦਾ ਮਕਸਦ ਹੈ ਜੀ?
ਇਸ ਦਾ ਮਕਸਦ ਮੰਤਵ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਵਾਰਸੇ ਪੰਜਾਬ ਦੇ ਮੁਖੀ ਨੇ ਤੇ ਇਸ ਸਮੇਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਨਜ਼ਰਬੰਦ ਨੇ, ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ ਉਹ ਜਿਹੜੀਆਂ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਉਹ ਖਡੂਰ ਸਾਹਿਬ ਦੇ ਹਲਕੇ ਤੋਂ ਚੁਣਾਵ ਲੜ ਰਹੇ ਨੇ ਬਤੌਰ ਆਜ਼ਾਦ ਉਮੀਦਵਾਰ। ਤੇ ਉਸ ਦਾ ਫੈਸਲਾ ਉਹਨਾਂ ਨੇ ਮੇਰੀ ਨਾਲ ਜਿਹੜੀ ਮੀਟਿੰਗ ਹੋਈ ਸੀਗੀ ਚੌਵੀ ਅਪ੍ਰੈਲ ਨੂੰ, ਉਸ ਮੀਟਿੰਗ ਦੇ ਦੌਰਾਨ ਉਹਨਾਂ ਨੇ ਫੈਸਲਾ ਲਿਆ ਸੀ। ਉਸ ਮੀਟਿੰਗ ਦੇ ਦੌਰਾਨ ਇਹ ਫੈਸਲੇ ਦਾ ਮੈਂ ਬਾਹਰ ਆ ਕੇ ਐਲਾਨ ਕਰਿਆ ਸੀ ਤੇ ਉਸ ਸਮੇਂ ਕੁਝ ਸ਼ੰਕੇ ਉਭਾਰੇ ਗਏ ਸੀ ਕਿ ਇਹ ਉਹਨਾਂ ਦਾ ਫੈਸਲਾ ਹੈ ਜਾਂ ਨਹੀਂ ਹੈ। ਤੇ ਕੱਲ੍ਹ ਮਾਤਾ ਬਲਵਿੰਦਰ ਕੌਰ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਉਹਨਾਂ ਸ਼ੰਕਿਆਂ ਨੂੰ ਦੂਰ ਕਰਤਾ। ਜਿਹੜਾ ਮੈਂ ਬਿਆਨ ਦਿੱਤਾ ਸੀ, ਜਿਹੜਾ ਮੈਂ ਗੱਲ ਕਹੀ ਸੀ, ਹੂਬਹੂ ਉਹੀ ਬਿਆਨ ਦੇ ਕੇ ਉਸ ਦੀ ਮੁਕੰਮਲ ਤੌਰ ਤੇ ਪੁਸ਼ਟੀ ਹੋਈ।
ਗੱਲ ਕੀਤੀ ਜਾਵੇ ਖਡੂਰ ਸਾਹਿਬ ਤੋਂ ਕਿਹੜੀ ਕਿਹੜੀ ਪਾਰਟੀ ਨੇ ਤੁਹਾਨੂੰ ਜਿਹੜਾ ਸਮਰਥਨ ਦਿੱਤਾ ਹੈ ਕਿ ਉਹ ਉੱਥੇ ਨਹੀਂ ਲੜਨਗੀਆਂ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਫੇਵਰ ਚ ਆਉਣਗੀਆਂ?
ਦੇਖੋ, ਕਿਸੇ ਪਾਰਟੀ ਨੇ ਸਾਨੂੰ ਸਮਰਥਨ ਨਹੀਂ ਦਿੱਤਾ, ਨਾ ਕਿਸੇ ਪਾਰਟੀ ਦੇ ਨਾਲ ਗੱਲ ਹੋਈ ਹੈ, ਨਾ ਕਿਸੇ ਪਾਰਟੀ ਨੇ ਸਮਰਥਨ ਦਿੱਤਾ, ਨਾ ਕਿਸੇ ਪਾਰਟੀ ਨੇ ਕਿਹਾ ਵੀ ਅਸੀਂ ਉਮੀਦਵਾਰ ਨਹੀਂ ਐਲਾਨਾਂਗੇ। ਸਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ, ਐਲਾਨ ਕਰਤਾ।
ਜਿਵੇਂ ਸਿਮਰਨਜੀਤ ਸਿੰਘ ਮਾਨ ਨੇ ਕੱਲ੍ਹ ਆਖਿਆ ਸੀਗਾ ਜੇ ਉਹ ਸਾਡੇ ਤੱਕ ਪਹੁੰਚ ਕਰਦੇ ਆ, ਹੋ ਸਕਦਾ ਅਸੀਂ ਇਸ ਸੀਟ ਬਾਰੇ ਸੋਚੀਏ।
ਦੇਖੋ ਜੀ, ਪਹੁੰਚ ਕਰਨ ਦੀ ਲੋੜ ਨਹੀਂ, ਖਾਲਸਾ ਪੰਥ ਦਾ ਮੁੱਦਾ ਹੈ। ਅਸੀਂ ਕਿਸੇ ਕੋਲੇ ਪਹੁੰਚ ਕਰਦੇ ਪਈਏ ਫਿਰ ਸਾਰਿਆਂ ਕੋਲੇ ਪਹੁੰਚ ਕਰਨੀ ਪੈਂਦੀ ਹੈ। ਅਸੀਂ ਕਿਸੇ ਕੋਲੇ ਪਹੁੰਚ ਨਹੀਂ ਕਰਦੇ। ਉਹ ਉਹ ਐਲਾਨ ਕਰਨ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ, ਮੋਸਟ welcome. ਜਿਹੜਾ ਵੀ ਸਾਡਾ ਜਿਹੜਾ ਹਮਾਇਤ ਕਰੂਗਾ, ਅਸੀਂ ਕੀ ਕਹਿੰਦੇ ਦੋਹੇ ਹੱਥਾਂ ਤੇ ਚੱਕ ਕੇ ਉਹ ਹਮਾਇਤ ਨੂੰ ਜਿਹੜੀ ਆ ਉਸ ਨੂੰ ਅਸੀਂ ਪ੍ਰਵਾਨਗੀ ਦੇਵਾਂਗੇ। ਤੇ ਪਰੰਤੂ ਪਹੁੰਚ ਕਰਨ ਦਾ ਕੋਈ ਮਤਲਬ ਨਹੀਂ ਹੈ। ਪਹੁੰਚ ਕਰਨ ਦਾ ਇੱਕ ਸਿਧਾਂਤਕ ਸਮਝੌਤਾ ਹੁੰਦਾ, ਉੱਥੇ ਕਈ ਪੱਖ ਦੇਖਣੇ ਪੈਂਦੇ ਆ ਤੇ ਉਹ ਪੱਖਾਂ ਨੂੰ ਦੇਖ ਕੇ ਜਿਹੜੀ ਹੈਗੀ ਆ ਉਹ ਪਹੁੰਚ ਹੁੰਦੀ ਹੁੰਦੀ। ਅਸੀਂ
ਤੁਸੀਂ ਹੁਣ
ਨਹੀਂ, ਸਵਾਗਤ ਸਵਾਗਤ ਕਿੱਦਾਂ ਕਰੋਗੇ? ਮਤਲਬ ਸਵਾਗਤ ਕਰੋਗੇ ਜਾਂ ਉਹ ਉਹਨਾਂ ਦੀ ਪਾਰਟੀ 'ਚ ਆ ਕੇ ਲੜੋਗੇ ਜਾਂ ਉਹ ਆਪਣੀ ਸੀਟ ਛੱਡਣ, ਤੁਸੀਂ ਕੀ ਐਕਸਪੈਕਟ ਕਰਦੇ ਹੋ?
ਨਹੀਂ ਜੀ, ਅਸੀਂ ਕੁਛ ਵੀ ਐਕਸਪੈਕਟ ਨਹੀਂ ਕਰਦੇ। ਉਹ ਤਾਂ ਜਿਸ ਤਰੀਕੇ ਨਾਲ ਉਹ ਮਦਦ ਕੋਈ ਮਦਦ ਕਰਨਾ ਚਾਹੁੰਦਾ ਉਹ ਕਰ ਸਕਦਾ।
ਪਰੰਤੂ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਹੀ ਲੜਨਗੇ।
ਉਹ ਆਜ਼ਾਦ ਲੜੇ, ਨਾ ਕਿਸੇ ਪਾਰਟੀ ਦਾ ਚੋਣ ਨਿਸ਼ਾਨ ਲੈਣ, ਨਾ ਕਿਸੇ ਤੋਂ ਸਿੱਧੇ ਤੌਰ ਤੇ ਉਹ ਮਦਦ ਮੰਗਣ, ਨਾ ਕਿਸੇ ਕੋਲੇ ਪਹੁੰਚ ਕਰਨ। ਤੇ ਉਹ ਫੈਸਲਾ ਜਿਹੜਾ ਉਹਨਾਂ ਦਾ ਫੈਸਲਾ ਹੋਊਗਾ ਤੇ ਉਹ ਫੈਸਲਾ ਪਾਰਟੀ ਦਾ। ਜੇ ਕੋਈ ਪਾਰਟੀ ਸਾਡੀ ਮਦਦ ਕਰਦੀ ਆ ਅਨਕੰਡੀਸ਼ਨਲੀ, ਬਿਨਾਂ ਸ਼ਰਤ ਤੋਂ, ਤਾਂ welcome.
ਪ੍ਰਚਾਰ ਕਿਸ ਤਰ੍ਹਾਂ ਹੋਏਗਾ, ਕੌਣ ਕਰੇਗਾ ਜੀ?
ਨਹੀਂ ਜੀ, ਪ੍ਰਚਾਰ ਸਾਰੀ ਸੰਗਤ ਹੀ ਕਰੂਗੀ, ਸਾਰੀ ਸੰਗਤ ਹੀ ਉੱਥੋਂ ਦੀ ਜਿਹੜੀ ਆ ਉਹ ਪ੍ਰਚਾਰ ਕਰੂਗੀ ਤੇ ਪ੍ਰਚਾਰ ਉਹੀ।
ਤੁਸੀਂ ਕੰਪੇਨ ਦਾ ਮੁੱਖ ਹਿੱਸਾ ਬਣੋਗੇ?
ਹਾਂਜੀ ਹਾਂਜੀ, ਮੈਂ ਕੰਪੇਨ ਦਾ।
ਕੰਪੇਨ ਦਾ ਮੁੱਖ ਹਿੱਸਾ।